ਅੱਜ ਦੀ ਵੀ ਜੇ ਆਪਾਂ ਗੱਲ ਕਰੀਏ ਤੇ ਜਿੰਨੇ ਅਮੀਰ ਲੋਕ ਆਪਣੀ ਮਨ ਮਰਜ਼ੀ ਅਨੁਸਾਰ ਸੁੱਖ ਸਹੂਲਤਾਂ ਪ੍ਰਾਪਤ ਕਰਕੇ ਐਸ਼ਵਰਜ ਦੀ ਜ਼ਿੰਦਗੀ ਜੀ ਰਹੇ ਨੇ, ਤੇ ਜਿਨ ਦੀਨੋ ਤਨ ਮਨ ਧਨੰ, ਜਿਨ ਜਿਹੜਾ ਸ਼ਬਦ ਹੈ ਇਹ ਪਰਮਾਤਮਾ ਦਾ ਲਖਾਇਕ ਹੈ ਕਿ ਜਿਸ ਪ੍ਰਭੂ ਨੇ, ਜਿਸ ਅਕਾਲ ਪੁਰਖ ਵਾਹਿਗੁਰੂ ਜੀ ਨੇ ਸਾਨੂੰ ਇਹ ਤਨ ਦਿੱਤਾ, ਇਸ ਤਨ ਦੇ ਵਿੱਚ ਮਨ ਰੱਖਿਆ, ਸਾਡੀ ਜ਼ਿੰਦਗੀ ਸੌਖੀ ਬੀਤੇ, ਸਾਨੂੰ ਸਹੂਲਤਾਂ ਦਿੱਤੀਆਂ, ਧਨ ਦਿੱਤਾ, ਹਰ ਤਰ੍ਹਾਂ ਦੀ ਸੁੱਖ ਸਹੂਲਤ ਸਾਨੂੰ ਬਖਸ਼ਿਸ਼ ਕੀਤੀ, ਤਿਸ ਤੇ ਅਸ ਅਣਜਾਣ, ਉਸ ਪਰਿਪੂਰਨ ਪਰਮਾਤਮਾ ਤੋਂ ਇਹ ਮਨੁੱਖ ਅਣਜਾਣ ਹੈ, ਬੇਮੁਖ ਹੈ। ਗੁਰੂ ਤੇਗ ਬਹਾਦਰ ਸਾਹਿਬ ਜੀ ਪਾਵਨ ਗੁਰਬਾਣੀ ਵਿੱਚ ਇੱਕ ਬਚਨ ਕਹਿੰਦੇ ਨੇ, ਅਸੀਂ ਭੋਗ ਦੇ ਸ਼ਲੋਕ ਬੜੀ ਸ਼ਿੱਦਤ ਨਾਲ ਸਰਵਣ ਕਰਦੇ ਹਾਂ। ਤੇ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਇੱਕ ਬਚਨ ਹੈ ਕਿ ਤਨ ਧਨ ਜਿਹ ਤੂੰ ਕਉ ਦੀਓ, ਅਰ ਜਿਹ ਨੀਕੇ ਧਾਮ। ਸਤਿਗੁਰੂ ਕਹਿੰਦੇ ਜਿੰਨੇ ਤੈਨੂੰ ਤਨ ਦਿੱਤਾ ਤੇ ਧਨ ਦਿੱਤਾ ਤੇ ਸੋਹਣੇ ਘਰ ਦਿੱਤੇ, ਰਹਿਣ ਵਾਸਤੇ ਸੋਹਣੇ ਘਰ ਬਖਸ਼ਿਸ਼ ਕੀਤੇ। ਸਤਿਗੁਰੂ ਜੀ ਕਹਿੰਦੇ ਨੇ, ਕਹੋ ਨਾਨਕ ਸੁਨ ਰੇ ਮਨਾ, ਸਿਮਰਤ ਕਾਹੇ ਨਾ ਰਾਮ। ਤੂੰ ਕਿਉਂ ਨਹੀਂ ਉਸ ਰਮੇ ਹੋਏ ਪਰਮਾਤਮਾ ਦਾ ਸਿਮਰਨ ਕਰਦਾ? ਵੇਖੋ, ਧੰਨ ਗੁਰੂ ਅਰਜਨ ਸਾਹਿਬ ਜੀ ਨੇ ਬੜੀ ਮਿਹਰਾਮਤ ਕਰਕੇ ਸ੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਸਾਨੂੰ ਬਖਸ਼ੀ ਹੈ। ਤੇ ਬਹੁਤੀ ਸੰਗਤ ਆਪਾਂ ਸ੍ਰੀ ਸੁਖਮਨੀ ਸਾਹਿਬ ਜੀ ਦੀ ਪਾਵਨ ਗੁਰਬਾਣੀ ਦਾ ਜਾਪ ਕਰਦੇ ਹਾਂ। ਸ੍ਰੀ ਸੁਖਮਨੀ ਸਾਹਿਬ ਜੀ ਦੀ ਛੇਵੀਂ ਅਸ਼ਟਪਦੀ ਦੇ ਵਿੱਚ ਧੰਨ ਗੁਰੂ ਅਰਜਨ ਸਾਹਿਬ ਕਹਿੰਦੇ, ਜੇ ਪ੍ਰਸਾਦ 36 ਅੰਮ੍ਰਿਤ ਖਾਹੇ, ਤਿਸ ਠਾਕੁਰ ਕੋ ਰਖ ਮਨ ਮਾਹੇ। ਜਿਹਦੀ ਕਿਰਪਾ ਨਾਲ 36 ਪ੍ਰਕਾਰ ਦੇ ਤੂੰ ਭੋਜਨ ਛਕਦਾ ਹੈ, ਉਸ ਪਰਮਾਤਮਾ ਦਾ ਸ਼ੁਕਰ ਕਰ, ਉਹਨੇ ਤੈਨੂੰ ਸੁੱਖ ਦੀ ਰੋਟੀ ਦਿੱਤੀ ਹੈ। ਜੇ ਪ੍ਰਸਾਦ ਬਸਹਿ ਸੁਖ ਮੰਦਰ, ਤਿਸਹਿ ਧਿਆਏ ਸਦਾ ਮਨ ਅੰਦਰ। ਜਿੰਨੇ ਤੈਨੂੰ ਸੋਹਣਾ ਮਹਿਲ, ਪਹਿਲੇ ਸਮਿਆਂ ਵਿੱਚ ਆਪਾਂ ਵੇਖਦੇ ਹਾਂ ਨਾ, ਘਰ ਖੁੱਲ੍ਹੇ ਹੁੰਦੇ ਸੀ, ਇੱਕ ਇੱਕ ਦੋ ਦੋ ਕਮਰੇ, ਉਹਦੇ 'ਚ ਹੀ ਪਰਿਵਾਰ ਕਿੱਡੇ ਵੱਡੇ ਹੁੰਦੇ ਸੀ। ਕਈ ਪਰਿਵਾਰਾਂ ਦੇ ਵਿੱਚ 10-10 ਬੱਚੇ ਵੀ ਹੁੰਦੇ ਸੀ ਪਹਿਲਾਂ, ਪੰਜ ਪੰਜ ਛੇ ਛੇ ਬੱਚੇ ਤੇ ਆਮ ਗੱਲ ਸੀ। ਤੇ ਇੱਕੋ ਕਮਰੇ ਦੇ ਵਿੱਚ ਸਾਰਾ ਪਰਿਵਾਰ ਰਹਿ ਲੈਂਦਾ ਸੀ। ਤੇ ਹੁਣ ਜਿੱਡਾ ਵੱਡਾ ਪਰਿਵਾਰ, ਓਡਾ ਵੱਡਾ ਮਹਿਲ, ਤੇ ਜਿੰਨੇ ਪਰਿਵਾਰ ਦੇ ਜੀ ਓਨੇ ਹੀ ਕਮਰੇ, ਬਾਥਰੂਮ ਅਟੈਚ, ਏਸੀ, ਪੱਖੇ, ਸਭ ਕੁਝ ਸੁੱਖ ਸਹੂਲਤਾਂ ਨੇ। ਤੇ ਗੁਰੂ ਅਰਜਨ ਸਾਹਿਬ ਕਹਿੰਦੇ, ਜਿਹਦੀ ਕਿਰਪਾ ਦੇ ਨਾਲ, ਸੁੱਖ ਦੇ ਨਾਲ ਆਪਣੇ ਮਹਿਲ ਵਿੱਚ ਰਹਿ ਰਹੇ ਹੈ, ਮੰਦਰ ਦੇ ਘਰ ਦੇ ਵਿੱਚ ਰਹਿ ਰਹੇ ਹੈ, ਤਿਸਹਿ ਧਿਆਏ ਸਦਾ ਮਨ ਅੰਦਰ, ਉਸ ਪਰਮਾਤਮਾ ਨੂੰ ਆਪਣੇ ਮਨ ਦੇ ਵਿੱਚ ਯਾਦ ਰੱਖ, ਸ਼ੁਕਰ ਕਰ, ਤੈਨੂੰ ਇੰਨੀਆਂ ਦਾਤਾਂ ਦੇ ਕੇ ਨਿਵਾਜਿਆ।
ਜਿ ਪ੍ਰਸਾਦ ਗ੍ਰਹਿ ਸੰਗ ਸੁਖ ਬਸਨਾ, ਆਠ ਪਹਿਰ ਸਿਮਰੋ ਤਿਸ ਰਸਨਾ। ਇਸ ਅਸ਼ਟਪਦੀ ਦੇ ਵਿੱਚ ਪਰਮਾਤਮਾ ਦੀਆਂ ਦਾਤਾਂ ਗਿਣਾ ਕੇ ਹਰ ਇੱਕ ਦਾਤ ਦੇ ਨਾਲ ਗੁਰੂ ਅਰਜਨ ਸਾਹਿਬ ਕਹਿੰਦੇ ਉਹਦਾ ਸ਼ੁਕਰਾਨਾ ਕਰ, ਉਹਦੀ ਸਿਫਤ ਕਰ, ਉਹਦੇ ਚਰਨਾਂ ਨਾਲ ਜੁੜ, ਉਹਦਾ ਨਾਮ ਜਪ। ਤੇ ਚੌਥੀ ਅਸ਼ਟਪਦੀ ਦੀ ਪਹਿਲੀ ਪੌੜੀ ਵਿੱਚ ਗੁਰੂ ਅਰਜਨ ਸਾਹਿਬ ਕਹਿੰਦੇ, ਰਮਈਆ ਕੇ ਗੁਣ ਚੇਤ ਪਰਾਨੀ, ਕਵਣ ਮੂਲ ਤੇ ਕਵਣ ਦ੍ਰਿਸ਼ਟਾਨੀ। ਕਹਿੰਦੇ ਉਸ ਰਮੇ ਹੋਏ ਪਰਮਾਤਮਾ ਦੇ ਗੁਣ ਯਾਦ ਕਰ ਜਿਹਨੇ ਤੈਨੂੰ ਦਾਤਾਂ ਦੇ ਕੇ ਨਿਵਾਜਿਆ। ਮੂਲ ਕੀ ਸੀ ਤੇ ਤੈਨੂੰ ਉਹਨੇ ਕੀ ਬਣਾ ਦਿੱਤਾ ਹੈ? ਕਵਣ ਮੂਲ ਤੇ ਕਵਣ ਦ੍ਰਿਸ਼ਟਾਨੀ, ਜਿਨ ਤੂੰ ਸਾਜ ਸਵਾਰ ਸ਼ਿੰਗਾਰਿਆ, ਜਿਹਨੇ ਤੈਨੂੰ ਸਾਜਿਆ, ਸਵਾਰਿਆ ਤੇ ਸ਼ਿੰਗਾਰਿਆ ਹੈ। ਜਿਸ ਪਰਮਾਤਮਾ ਨੇ ਤੈਨੂੰ ਸਾਜਿਆ, ਤੈਨੂੰ ਇਹ ਸੋਹਣਾ ਸਰੀਰ ਬਖਸ਼ਿਸ਼ ਕੀਤਾ, ਫਿਰ ਇਹਨੂੰ ਸਾਜ ਸਵਾਰਿਆ, ਐਨ ਪਰਮਾਤਮਾ ਨੇ ਬਰਾਬਰ ਜਿੱਥੇ ਜਿੱਥੇ ਅੰਗ ਸੋਹਣੇ ਲੱਗਣੇ ਸੀ ਉੱਥੇ ਉੱਥੇ ਲਾਏ। ਅੱਖਾਂ, ਨੱਕ, ਕੰਨ, ਰਸਨਾ, ਹੱਥ, ਪੈਰ, ਐਨ ਬਰਾਬਰ ਪਰਮਾਤਮਾ ਨੇ ਤੇਰੀ ਸੋਹਣੀ ਬਣਤ ਬਣਾ ਕੇ ਤੈਨੂੰ ਸ਼ਿੰਗਾਰਿਆ ਤੇ ਸਵਾਰਿਆ। ਤੇ ਗੁਰੂ ਅਰਜਨ ਸਾਹਿਬ ਕਹਿੰਦੇ ਉਹਦੇ ਗੁਣ ਯਾਦ ਕਰ, ਉਹਦਾ ਸ਼ੁਕਰ ਕਰ ਜਿਹਨੇ ਤੈਨੂੰ ਏਡੀਆਂ ਦਾਤਾਂ ਦਿੱਤੀਆਂ। ਸਾਡੇ ਸਰੀਰ ਦੇ ਵਿੱਚ ਹੀ ਜੇ ਅਸੀਂ ਝਾਤ ਪਾਈਏ ਨਾ, ਸਰੀਰ ਦੇ ਵਿੱਚ ਹੀ ਪਰਮਾਤਮਾ ਨੇ ਇੰਨੀਆਂ ਨਿਆਮਤਾਂ ਰੱਖੀਆਂ ਕਿ ਇੱਕ ਇੱਕ ਦਾਤ ਅਨਮੋਲ ਹੈ। ਕਿਡਨੀ, ਹਾਰਟ, ਪਿੱਤਾ, ਕਦੇ ਅਸੀਂ ਸੋਚਿਆ ਹੀ ਨਹੀਂ ਏਡੀਆਂ ਚੀਜ਼ਾਂ ਸਾਡੇ ਅੰਦਰ ਨੇ। ਇੱਕ ਚੀਜ਼ 'ਚ ਮਾੜਾ ਜਿਹਾ ਫਾਲਟ ਪੈ ਜੇ ਨਾ, ਸਾਰਾ ਸਰੀਰ ਵੀਰਾਨ ਹੋ ਜਾਂਦਾ ਹੈ, ਬੇਕਾਰ ਹੋ ਜਾਂਦਾ ਹੈ। ਸਾਧ ਸੰਗਤ, ਅੱਖ ਇੱਕ ਅੱਖੋਂ ਹੀ ਕਿਤੇ ਥੋੜ੍ਹਾ ਜਿਹਾ ਘੱਟ ਦਿਖਣ ਲੱਗ ਜਾਏ ਤੇ ਸਾਨੂੰ ਡਾਕਟਰਾਂ ਵੱਲ ਭੱਜਣਾ ਪੈਂਦਾ, ਮੇਰੀ ਅੱਖ ਕੰਮ ਕਿਉਂ ਨਹੀਂ ਕਰਦੀ। ਕੰਨ ਜੇ ਸੁਣਨਾ ਛੱਡ ਦੇਣ ਤੇ ਅਸੀਂ ਡਾਕਟਰਾਂ ਵੱਲ ਭੱਜਦੇ ਹਾਂ, ਸਾਨੂੰ ਸੁਣਦਾ ਕਿਉਂ ਨਹੀਂ। ਇਹ ਦਾਤਾਂ ਨੇ ਪਰਮਾਤਮਾ ਦੀਆਂ, ਜਿਨ੍ਹਾਂ ਕੋਲ ਨਹੀਂ ਉਹਨਾਂ ਨੂੰ ਪੁੱਛੋ ਜਾ ਕੇ ਤੇਰੇ ਨਾਲ ਕੀ ਬੀਤਦੀ। ਹੱਥ, ਮੈਂ ਵੇਖ ਰਿਹਾ ਸੀ ਸ੍ਰੀ ਦਰਬਾਰ ਸਾਹਿਬ ਅਕਾਲ ਤਖਤ ਸਾਹਿਬ ਪ੍ਰਸ਼ਾਦਾ ਛਕ ਰਹੇ ਸੀ, ਇੱਕ ਵੀਰ ਆਇਆ, ਹੱਥ ਕੰਮ ਨਹੀਂ ਕਰਦੇ ਤੇ ਪੈਰਾਂ ਦੇ ਨਾਲ ਪ੍ਰਸ਼ਾਦੇ ਦੀਆਂ ਬੁਰਕੀਆਂ ਤੋੜ ਕੇ ਮੁਖ ਵਿੱਚ ਪਾ ਰਿਹਾ। ਨਿਹੰਗ ਸਿੰਘ ਵੀਰ ਸੀ, ਦਮਾਲਾ ਬਾਣਾ ਪਾਇਆ ਹੋਇਆ ਉਹਨੇ, ਸ਼ਾਇਦ ਕਿਤੇ ਵੀਡੀਓ ਵੀ ਆਪ ਜੀ ਨੇ ਵੇਖੀ ਹੋਏਗੀ, ਪੈਰਾਂ ਦੇ ਨਾਲ ਹੀ ਦਮਾਲਾ ਵੀ ਬੰਨ੍ਹਦਾ ਉਹ। ਜਿਨ੍ਹਾਂ ਨੂੰ ਦਾਤਾਂ ਨਹੀਂ ਮਿਲੀਆਂ ਕਿ ਉਹਨਾਂ ਨੂੰ ਪੁੱਛ ਕੇ ਵੇਖੀਏ ਕੀ ਭਾਅ ਵਿਕਦੀ ਹੈ, ਕੀ ਕਿੰਨਾ ਉਹਨਾਂ ਦੇ ਮਨ 'ਚ ਅਕਾਲ ਪੁਰਖ ਦਾ ਉਹ ਵੀ ਸ਼ੁਕਰਾਨਾ ਕਰ ਰਹੇ ਨੇ ਕਿ ਚਲੋ ਜਿੰਦ ਤੇ ਹੈ। ਤੇ ਗੁਰੂ ਅਰਜਨ ਸਾਹਿਬ ਕਹਿੰਦੇ ਤੈਨੂੰ ਤੇ ਸਭ ਕੁਝ ਦੇ ਕੇ ਨਿਵਾਜਿਆ, ਤੂੰ ਕਿਉਂ ਨਹੀਂ ਸ਼ੁਕਰਾਨਾ ਕਰਦਾ? ਰਮਈਆ ਕੇ ਗੁਣ ਚੇਤ ਪਰਾਨੀ, ਕਵਣ ਮੂਲ ਤੇ ਕਵਣ ਦ੍ਰਿਸ਼ਟਾਨੀ, ਜਿਨ ਤੂੰ ਸਾਜ ਸਵਾਰ ਸ਼ਿੰਗਾਰਿਆ, ਗਰਭ ਅਗਨ ਮੈਂ ਜਿਨੈ ਉਬਾਰਿਆ, ਬਾਰ ਬਿਵਸਥਾ ਤੁਝੈ ਪਿਆਰੇ ਦੂਧ। ਜਦੋਂ ਤੂੰ ਛੋਟਾ ਜਿਹਾ ਬੱਚਾ ਸੀ ਤੇ ਗੁਰੂ ਅਰਜਨ ਸਾਹਿਬ ਕਹਿੰਦੇ ਉਦੋਂ ਤੈਨੂੰ ਮਾਂ ਦਾ ਦੁੱਧ ਦਿੱਤਾ, ਦੰਦ ਨਹੀਂ ਸੀ, ਰੋਟੀ ਖਾ ਨਹੀਂ ਸੀ ਸਕਦਾ, ਚਿੱਥ ਨਹੀਂ ਸੀ ਸਕਦਾ, ਤੇ ਤੇਰੀ ਸਰੀਰਕ ਬਣਾਵਟ ਜਿਹੜੀ ਹੈ ਵਧੇ ਫੁੱਲੇ, ਪਰਮਾਤਮਾ ਨੇ ਤੈਨੂੰ ਦੁੱਧ ਬਖਸ਼ਿਸ਼ ਕੀਤਾ। ਸਤਿਗੁਰੂ ਜੀ ਕਹਿੰਦੇ, ਬਾਰ ਬਿਵਸਥਾ ਤੁਝੈ ਪਿਆਰੇ ਦੂਧ, ਭਰ ਜੋਬਨ ਭੋਜਨ ਸੁਖ ਸੂਦ। ਤੂੰ ਭਰ ਜਵਾਨੀ ਵਿੱਚ ਆਇਆ, ਰੋਟੀ ਪਾਣੀ ਖਾਣ ਪੀਣ ਜੋਗਾ ਹੋਇਆ, ਤੇਰੀ ਸੁੱਖ ਦੇ ਸਾਧਨ ਕਿੰਨੇ ਪਰਮਾਤਮਾ ਨੇ 36 ਪ੍ਰਕਾਰ ਦੇ ਭੋਜਨ ਤੇਰੇ ਸਾਹਮਣੇ ਰੱਖ ਦਿੱਤੇ। ਤੇ ਗੁਰੂ ਅਰਜਨ ਸਾਹਿਬ ਕਹਿੰਦੇ, ਭਰ ਜੋਬਨ ਭੋਜਨ ਸੁਖ ਸੂਦ, ਬਿਰਧ ਭਇਆ ਉੱਪਰ ਸਾਕ ਸੈਣ। ਜੇ ਤੂੰ ਬਜ਼ੁਰਗ ਹੋ ਕੇ ਮੰਜੇ ਤੇ ਪੈ ਗਿਆ, ਤੇਰੇ ਮੂੰਹ ਵਿੱਚ ਬੁਰਕੀਆਂ ਪਾਉਣ ਵਾਸਤੇ ਉਹਨੇ ਤੈਨੂੰ ਧੀਆਂ ਪੁੱਤਰ ਦਿੱਤੇ। ਚਲੋ ਕਈ ਨਿਕੰਮੇ ਵੀ ਨੇ ਸੰਸਾਰ ਤੇ, ਹੋ ਜਾਂਦੇ ਨੇ ਨਿਕੰਮੇ ਵੀ ਧੀਆਂ ਪੁੱਤ ਨੇ, ਜਿਹੜੇ ਆਪਣੇ ਮਾਤਾ ਪਿਤਾ ਨੂੰ ਨਹੀਂ ਸਾਂਭਦੇ, ਇੱਦਾਂ ਦੇ ਵੀ ਆ ਜਾਂਦੇ ਨੇ ਸੰਸਾਰ ਤੇ। ਪਰ ਬਹੁਤੀ ਵਾਰ ਤੇ ਹੈ ਨਹੀਂ ਨਾ ਇੱਦਾਂ ਦੇ ਜਿਹੜੇ ਆਪਣੇ ਮਾਤਾ ਪਿਤਾ ਦਾ ਸਤਿਕਾਰ ਕਰਦੇ। ਤੇ ਗੁਰੂ ਅਰਜਨ ਸਾਹਿਬ ਕਹਿੰਦੇ, ਬਿਰਧ ਭਇਆ ਉੱਪਰ ਸਾਕ ਸੈਣ, ਮੁਖ ਅਪਿਆਉ ਬੈਠ ਕੋ ਦੇਣ। ਤੇਰੇ ਬੈਠੇ ਦੇ ਮੁਖ ਵਿੱਚ ਬੁਰਕੀਆਂ ਪਾਉਂਦੇ ਨੇ, ਇੰਨੀਆਂ ਦਾਤਾਂ ਦੇ ਕੇ ਉਹਨੇ ਨਿਵਾਜਿਆ ਤੇ ਉਹਦਾ ਸ਼ੁਕਰ ਕਰ। ਗੋਪਾਲ ਦਾਸ ਪਾਂਧਾ ਕਹਿੰਦਾ, ਗੁਰੂ ਅਰਜਨ, ਗੁਰੂ ਨਾਨਕ ਸਾਹਿਬ, ਜਿਨ ਦੀਨੋ ਤਨ ਮਨ ਧਨੰ, ਤਿਸ ਤੇ ਅਸ ਅਨਜਾਣ। ਜਿਸ ਪਰਮਾਤਮਾ ਨੇ ਸੋਹਣਾ ਸਰੀਰ ਦਿੱਤਾ, ਮਨ ਦਿੱਤਾ ਜਿਹੜਾ ਸੋਚ ਸਕਦਾ ਹੈ। ਕਈ ਐਸੇ ਨੇ ਮੰਦ ਬੁੱਧੀ, ਉਹਨਾਂ ਕੋਲ ਸੋਚਣ ਵਿਚਾਰਨ ਦੀ ਸ਼ਕਤੀ ਨਹੀਂ। ਉਹ ਵਿਚਾਰੇ ਤੁਰੇ ਫਿਰਦੇ ਨੇ ਸੜਕਾਂ ਤੇ, ਰੁਲਦੇ ਫਿਰਦੇ ਨੇ, ਕੱਪੜਾ ਪਹਿਨਣ ਦਾ ਕੋਈ ਢੰਗ ਨਹੀਂ, ਰੋਟੀ ਖਾਣ ਦਾ ਪਤਾ ਨਹੀਂ, ਬੋਲਣ ਦਾ ਪਤਾ ਨਹੀਂ। ਉਹ ਵਿਚਾਰੇ ਆਪਾਂ ਵੇਖਦੇ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਬੰਦਾ ਪਾਗਲ ਹੈ। ਮਨ ਨਹੀਂ, ਬੁੱਧੀ ਨਹੀਂ ਉਹਨਾਂ ਦੇ ਕੋਲ, ਗਿਆਨ ਕੋਈ ਨਹੀਂ। ਸਤਿਗੁਰੂ ਕਹਿੰਦੇ ਤੈਨੂੰ ਦੇ ਕੇ ਨਿਵਾਜੇ ਚੀਜ਼ਾਂ। ਜਿਨ ਦੀਨੋ ਤਨ ਮਨ ਧਨ, ਧਨ ਦਿੱਤਾ ਤੈਨੂੰ, ਗਰੀਬ ਲੋਕ ਵੀ ਬੜੇ ਨੇ, ਕੰਗਾਲ ਰੋਟੀ ਤੋਂ ਆਤੁਰ ਨੇ, ਤੈਨੂੰ ਸਾਰਾ ਕੁਝ ਦਿੱਤਾ ਹੈ, ਤਿਸ ਤੇ ਅਸ ਅਣਜਾਣ। ਤੇ ਉਸ ਪਰਮਾਤਮਾ ਤੋਂ ਜਿਹਨੇ ਸਾਰੀਆਂ ਨਿਆਮਤਾਂ ਬਖਸ਼ੀਆਂ, ਗੁਰੂ ਨਾਨਕ ਸਾਹਿਬ ਜੀ ਨੂੰ ਪਾਂਧਾ ਇਹ ਗੱਲ ਕਹਿ ਰਿਹਾ, ਸਤਿਗੁਰੂ, ਉਹ ਲੋਕ ਪਰਮਾਤਮਾ ਦੀ ਇਹਨਾਂ ਦਾਤਾਂ ਤੋਂ ਅਣਜਾਣ, ਉਸ ਪਰਮਾਤਮਾ ਨੂੰ ਉਹ ਜਾਣਦੇ ਨਹੀਂ, ਉਹਦੇ ਤੋਂ ਬੇਮੁਖ ਹਨ।
ਦਾਦੁਰ ਕਰਦਮ ਮਧ ਮਿਲ, ਕੀਮ ਨ ਕਮਲ ਪਛਾਨੈ।
ਤੇ ਗੋਪਾਲ ਦਾਸ ਪਾਂਧਾ ਕਹਿੰਦੇ ਕਿ ਸਤਿਗੁਰੂ ਜੀ, ਹੇ ਗੁਰੂ ਨਾਨਕ ਸਾਹਿਬ, ਉਹ ਮਨੁੱਖ ਇਸ ਤਰ੍ਹਾਂ ਨੇ ਜਿਵੇਂ ਗਾਰੇ ਦੇ ਵਿੱਚ ਕਮਲ ਫੁੱਲ ਖਿੜਦਾ ਹੈ, ਚਿੱਕੜ ਦੇ ਵਿੱਚ ਕਮਲ ਫੁੱਲ ਖਿੜਦਾ ਹੈ, ਤੇ ਜਿਹੜਾ ਡੱਡੂ ਹੈ ਨਾ, ਉਹ ਕਮਲ ਫੁੱਲ ਦੀ ਸੁਗੰਧੀ ਨੂੰ ਨਹੀਂ ਸਮਝਦਾ। ਉਹ ਕਮਲ ਫੁੱਲ ਦੀਆਂ ਜੜ੍ਹਾਂ ਵਿੱਚ ਰਹਿ ਕੇ ਚਿੱਕੜ ਹੀ ਖਾਂਦਾ ਹੈ। ਅਕਾਲ ਪੁਰਖ ਪਰਮੇਸ਼ਰ ਕਮਲ ਫੁੱਲ ਦੀ ਨਿਆਈ ਹੈ। ਇਸ ਸੰਸਾਰ ਦੇ ਵਿੱਚ ਕਣ ਕਣ ਦੇ ਵਿੱਚ ਸਮਾਇਆ ਹੋਇਆ ਹੈ। ਪਰ ਮਨਮੁਖ ਮਨੁੱਖ ਜਿਹੜਾ ਹੈ, ਦੁਨਿਆਵੀ ਧਨ ਪਦਾਰਥਾਂ ਦੇ ਚਿੱਕੜ ਵਿੱਚ ਫਸਿਆ, ਦੁਨੀਆ ਦੇ ਪਦਾਰਥਾਂ ਦੇ ਰਸ ਨੂੰ ਤੇ ਮਾਣਦਾ ਹੈ, ਪਰ ਅਕਾਲ ਪੁਰਖ ਦੇ ਨਾਮ ਦੀ ਸੁਗੰਧੀ ਨੂੰ ਪ੍ਰਾਪਤ ਨਹੀਂ ਕਰ ਪਾਉਂਦਾ। ਗੁਰੂ ਸਾਹਿਬ ਜੀ ਨੂੰ ਕਹਿਣ ਲੱਗਿਆ ਜੀ, ਇੱਦਾਂ ਦੇ ਲੋਕ ਵੀ ਨੇ ਜਿਹੜੇ ਡੱਡੂ ਦੀ ਤਰ੍ਹਾਂ ਕਮਲ ਫੁੱਲ ਦੀ ਪਛਾਣ